ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਆ, ਇੱਕ ਗੱਭਣ ਆ ਤੇ ਇੱਕ ਸੂਇਆ ਸਵਾਈ ਝੋਟੀ ਆ। ਬੜੀ ਸ਼ੌਕੀਨ ਬਾਈ ਕੋਲ, ਪੈਂਦੀ ਵੀ ਮੁਰਾ 'ਚ ਲਗਭਗ ਜੈਡ ਬਲੈਕ ਹੀ ਆ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952।
ਠੀਕ ਹੈ ਵੀਰੇ, ਨਗ ਅੱਜ ਤਿੰਨ ਆ ਜੀ।
ਤਿੰਨ ਆ ਬਾਈ।
ਕਿੱਧਰੋਂ ਸ਼ੁਰੂ ਕਰਗੇ?
ਇਹ ਤੋਂ ਸ਼ੁਰੂ ਕਰਦੇ।
ਸੂਆ ਕਿੰਨਵਾਂ ਜੀ?
ਸੂਆ ਬਾਈ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਯਾਰ।
ਕਦੋਂ ਸੂਈ ਹੈ ਜੀ?
ਤਕਰੀਬਨ ਇਹਨੂੰ ਸੂਈ ਨੂੰ ਹੋ ਗਏ ਹੋਣਗੇ 3 ਤੋਂ 3.5 ਮਹੀਨੇ।
AI ਵਗੈਰਾ ਹੋਈ ਹੈ ਜੀ?
ਇਹ ਦੱਸਿਆ ਮਾਲਕਾਂ ਨੇ ਮਹੀਨੇ ਕੁ ਦੇ ਕਰੀਬ, ਪਰ ਆਪਾਂ ਫੰਡਰ ਕਰਕੇ ਲਈ ਤੇ ਫੰਡਰ ਹੀ ਦੇ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਸ ਟਾਈਮ ਬਈ 12 ਕਿਲੋ ਆ, 11 ਕਿਲੋ ਮੰਨ ਕੇ ਕੋਈ ਵੀ ਭੈਣ ਭਰਾ ਸੌਦਾ ਕਰ ਲੇ।
ਥਣਾ ਦੀ ਡਨ ਆ ਜੀ?
ਥਣਾ ਥੁਣਾ ਦੀ ਚਵਾਈ ਦੀ ਇੱਕ ਨੰਬਰ ਆ ਬਾਈ, ਸੀਲ ਠੰਡੀ ਪੁੱਜ ਗਿਆ, ਕੋਈ ਥਣਾ ਨੂੰ ਹੱਥ ਵੀ ਨਾ ਲਾਵੇ ਪੂਰਾ ਵੀ।
ਦੁੱਧ 11 ਕਿਲੋ ਆ, 12 ਕਿਲੋ, 11 ਮੰਨ ਕੇ ਸੌਦਾ ਕਰ ਲੈ।
ਦੁੱਧ 12 ਹੀ ਆ, ਆਪਾਂ 11 ਕਹਿ ਕੇ ਸੌਦਾ ਕਰ। ਹਾਂ
ਬਾਕੀ ਚੰਗੀ ਆ ਵੀਰੇ, ਵੇਲ ਵਾਲੀ ਆ, ਵਜਨ ਵਾਲੀ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ, ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ, ਸੰਭੀ ਭਲੀ ਚੰਗੀ ਆ।
ਬਾਕੀ ਦੇਖੀ ਕਿੱਥੇ ਵੜਦੀ ਹੈ। ਹਾਂ
ਬਾਕੀ ਮਾਲਕਾਂ ਨੇ ਦੱਸਿਆ, ਬਾਈ ਦੱਸਦਾ ਕਿ AI ਹੋਈ ਆ, ਆਪਾਂ ਖਾਲੀ ਲਈ ਆ, ਬਾਈ ਕਹਿੰਦਾ ਤੇ ਖਾਲੀ ਦੇਣੀ ਆ। ਉਹ ਚਲੋ ਤੁਹਾਡੀ ਕਿਸਮਤ, ਆਪਦੀ ਮਹੀਨਾ ਖੰਡ ਬਚਤ ਰੱਖ ਲਿਓ। ਠੰਡੇ ਤੱਤੀ ਚੀਜ਼ ਤੋਂ ਜੇ ਤਾਂ ਵੀਰੇ ਗੱਭਣ ਨਿਕਲ ਆਈ ਤਾਂ ਪੰਜੇ ਘਿਓ ਚਾ।
ਜੇ ਤਾਂ ਵੈੜ ਗੱਭਣ ਰਹਿ ਗਈ ਤਾਂ ਵੀ ਨਹੀਂ ਮਾੜੀ, ਨਾ ਵੀ ਹੋਈ ਵੈੜ ਨੇ ਤਾਂ ਵੀ 2-3 ਕਿਲੋ ਦੁੱਧ ਵਧਾ ਦੇਣਾ, 14-15 ਕਿਲੋ ਵੈੜ ਦੁੱਧ ਦੇਊ ਸੱਜਣਾ ਜੰਨਾ, ਕੋਈ ਮਾੜੀ ਨਹੀਂ।
ਸਹੀ ਗੱਲ ਆ, ਤੇ ਸਹੀ ਗੱਲ ਆ ਜੀ।
ਹਾਂ
ਜਾਇਜ਼ ਡਿਮਾਂਡ, ਲੈਣੇ ਕਿੰਨੇ ਆ?
35,000 ਮਾੜਾ ਮੋਟਾ ਕਰ ਦਿਆਂਗੇ, ਪਰ ਵੈੜ ਦੀ ਵੇਲ ਵੇਖ ਲੈ ਬਾਈ ਕਦੇ।
ਹੋ ਜੂ ਮਾਨਤਾਨ। ਠੀਕ ਹੈ ਜੀ, ਚੰਗੀ ਆ ਵੈੜ ਬਈ।
ਹਾਂ ਕੋਈ ਕੱਦ ਕਾਠ ਤੋਂ ਵੀ ਕਮੀ ਨਾ ਛੋਟੀ ਆ, ਬਾਕੀ ਜਿਵੇਂ ਮਰਜ਼ੀ ਥੱਲੇ ਬਹਿ ਜਾ ਯਾਰ, ਕੋਈ ਗੱਲ।
25-30 ਹਜ਼ਾਰ ਦੀ ਤਾਂ ਖਾਲੀ ਵੱਛੀ ਆਉਂਦੀ ਆ, ਇਹਦੇ ਥੱਲੇ 11 ਕਿਲੋ ਦੁੱਧ ਵੀ ਆ। ਬਾਕੀ ਸਨੱਖ ਪੁਣਾ ਵੀ ਬਹੁਤ ਆ। ਚਵਾਈ ਤੁਹਾਨੂੰ ਕਰਕੇ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ, ਕੁਆਲਿਟੀ ਵੀ ਬਹੁਤ ਆ। ਠੰਡੀ ਸੀਲ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂਣੀ ਵੈੜ, ਇਹ ਲੈ ਜੂ ਇੱਕ ਹਫ਼ਤਾ ਬਾਈ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਆ ਜੀ? ਠੀਕ ਆ ਵੀਰੇ, ਕਿੰਨਾ ਬਾਜੂ ਦੁੱਧ ਜੀ?
ਦੁੱਧ ਬਈ ਮਾਲਕਾਂ ਨੇ 17 ਕਿਲੋ ਦੁੱਧ ਕਿਹਾ ਪਹਿਲੇ ਸੂਏ ਚ ਹੋਇਆ ਸੀ, ਹੋ ਸਕਦਾ 17 ਪਾ ਦੇਵੇ ਤੇ ਹੋ ਸਕਦਾ 20 ਪਾ ਦੇਵੇ, ਅਗਲੇ ਅਗਲੇ ਸੇਵਾ ਬਈ।
ਠੀਕ ਹੈ ਜੀ। ਥਣਾ ਦੀ ਡਨ ਆ ਜੀ?
ਹਾਂ ਥਣਾ ਥੁਣਾ ਦੀ ਓਕੇ ਆ ਬਈ, ਸਾਰੇ ਤਿੰਨੇ ਨਗ ਹੀ ਓਕੇ।
ਵਜਨ ਠੀਕ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਫੇਸ ਕੁਆਲਿਟੀ ਸੋਹਣੀ ਆ, ਸੰਭੀ ਪਲੀ ਵੀ ਵੀਰੇ ਪੂਰੀ ਚੰਗੀ ਆ।
ਹਾਂ
ਦਿਨ ਹਫਤੇ ਦੇ ਆਸ-ਪਾਸ ਬਾਈ ਕਹਿੰਦਾ ਹਜੇ ਲੈ ਜੂਗੀ ਜੀ, ਬਾਕੀ ਇੱਕ ਅੱਧਾ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ। ਚੰਗੀ ਆ ਵੈੜ ਵੀਰੇ, ਵਜਨ ਵਾਲੀ ਆ, 4 ਦਿਨ ਸਾਂਭ ਕੇ ਵੇਚਣੀ ਹੋਵੇ, ਚਾਰ ਛਿੱਲੜ ਦੇਣ ਵਾਲੀ ਆ। ਤੇ ਇਹਦੀ ਜਾਇਜ਼ ਜੀ ਡਿਮਾਂਡ?
62,000 ਦੀ ਕਰਦੇ ਹਾਂ।
ਜੋੜਾ ਲੈ ਜੇ ਸੱਜਣ ਕੋਈ, ਜਮਾ ਜਾਇਜ਼ ਡਿਮਾਂਡ ਆ, ਬਾਈ ਕਹਿੰਦਾ 62,000 ਦੀ ਦੇ ਦਾਂਗੇ। ਤੇ ਇੱਕ ਵੀਰੇ ਝੋਟੀ ਆ ਬਾਈ ਕੋਲ, ਮੈਨੂੰ ਤਾਂ ਆਈ ਬਹੁਤ ਪਸੰਦ, ਬਾਕੀ ਆ ਕੇ ਵੇਖੋ ਜਚੂਗੀ ਤੁਹਾਨੂੰ ਵੀ। ਸੂਆ ਕਿੰਨਵਾਂ ਵੀਰੇ?
ਸੂਆ ਬਾਈ ਇਹ ਵੀ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ?
ਸੂਈ ਨੂੰ ਹੋ ਗਿਆ ਹੋਊਗਾ 1.5 ਮਹੀਨੇ ਦੇ ਕਰੀਬ।
ਬੱਚਾ ਕੀ ਆ?
ਕੱਟਾ ਬਾਈ।
ਬੱਚੇ ਤੇ ਮਿਲਦੀ ਆ?
ਬੱਚੇ ਤੇ ਮਿਲ ਪੈਂਦੀ, ਪਹਾੜੇ ਤੇ ਵੀ ਧਾਰ ਤੇਰੇ ਉਹਦੇ ਲਾ ਆਉਂਦੀ ਆ। ਜਿਵੇਂ ਮਰਜ਼ੀ ਚੋ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 9 ਕਿਲੋ ਆ।
ਵਜਨ ਵਜੂਦ ਪੂਰਾ ਚੰਗਾ ਜੀ। ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਓ, ਇੱਥੇ ਛਾਵੇਂ ਜੇ ਰੋਕ ਲਈ। ਗੋਲ ਪਿੱਠ ਪੁੜਾ, ਥਣ ਕੱਲਾ ਕੱਲਾ ਨਿਖੜਵਾ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਬਾਕੀ ਸੋਹਣੀ ਆ ਝੋਟੀ ਵੀਰੇ, ਸਾਂਭਣ ਵਾਲੀ ਚੀਜ਼ ਆ। ਦੁੱਧ ਕਿੰਨਾ ਦੱਸਿਆ ਸੀਗਾ?
9 ਕਿਲੋ ਆ।
9 ਕਿਲੋ, 9 ਕਿਲੋ ਤਿਆਰ ਆ। ਦੋ ਟਾਈਮ ਚਾਰ ਟਾਈਮ ਕਰ ਲਓ ਚਵਾਈ, ਕਿਤੇ ਹੀ ਮੱਥੇ ਲੱਗਦੀ ਆ ਵੀਰੇ। ਚੰਗਾ ਪਸ਼ੂ ਤੇ ਬਾਕੀ ਸਾਫ ਸੁਥਰਾ ਪਸ਼ੂ ਆ। ਹਵਾਨਾ ਤੁਸੀਂ ਨੇੜੇ ਤੋਂ ਦਿਖਾ ਦਿੰਨੇ ਆ ਜੀ ਤੁਹਾਨੂੰ, ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਥੋੜੀ ਜਿਹੀ ਇੱਕ ਪਾਸੇ ਹੈਗੀ ਆ ਵੀਰੇ, 19 21, ਠੀਕ ਆ ਜੀ, ਕੋਈ ਗੱਲ ਨਹੀਂ ਵੀਰੇ।
ਮਾੜੀ ਮੋਟੀ ਉਨੀ ਕੀ ਹੋਊ ਬਾਈ ਸੀਲ ਸੁਲ। ਹਾਂ,
ਥਣਾਂ ਦੀ ਗਾਰੰਟੀ ਆ, ਜਾਇਜ਼ ਡਿਮਾਂਡ ਜੀ।
ਥਣਾਂ ਥੁਣਾ ਜਮਾ ਓਕੇ ਯਾਰ, ਪੂਰੇ ਫਿੱਟ। 85,000 ਦੀ ਝੋਟੀ ਦੇ ਦੂੰ।
ਇੰਨੇ ਦੀ ਤਾਂ ਬਈ ਗਾਂ ਮਿਲਦੀ ਆ, ਪਰ ਝੋਟੀ ਵੀਰੇ ਤਿਆਰ ਹੋ ਗਈ 1.5 ਲੱਖ ਦੀ ਆ ਉਹਦੇ, ਅੱਜ 85,000 ਦੀ ਮਿਲ ਜਾਣੀ ਆ। ਦੁੱਧ ਆਪਦਾ ਜੋਕ ਕੇ ਲੈ ਜਾਓ, 5-7 ਹਜ਼ਾਰ ਦਾ ਤਾਂ ਮਗਰ ਕੱਟਾ ਵੀ ਆ।
ਇਹ ਝੋਟੀ ਗੱਭਣ ਹੁੰਦੀ ਨਾ, ਗੱਭਣ ਹੁੰਦੀ ਲੱਖੋਂ ਬਾਹਰ ਸੀ ਬਈ।
ਸਹੀ ਗੱਲ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।